ਤੇ ਮੈਨੂੰ ਚਾਅ ਚੜ੍ਹ ਗਿਆ ਵੀ ਮੇਰੇ ਮੁੰਡਾ ਮੇਰੇ ਨਾਲ ਹਰ ਵਕਤ ਰਹਿੰਦਾ ਹੈ। ਹੁਣ ਮੈਂ ਹਮੇਸ਼ਾ ਜਦੋਂ ਪਾਸਾ ਲੈਂਦੀ ਹਾਂ ਪੁੱਤ, ਉਦੋਂ ਵੀ ਮੈਂ ਢਿੱਡ ਨਾਲ ਲਾ ਲੈਂਦੀ ਹਾਂ। ਹੈਂ, ਮੈਂ ਇਸ ਪਾਸੇ ਪਰਨੇ ਪੈਂਦੀ ਨਹੀਂ ਟੇਢੀ, ਮੇਰੇ ਪੁੱਤ ਤੇ ਭਾਰ ਆਊਗਾ। ਜੇ ਮੈਨੂੰ 1 ਰੁਪਈਏ ਦਾ ਵੀ ਕੰਮ ਅੱਜ ਪੁੱਤ ਵੀ 1 ਰੁਪਈਏ ਵਾਲਾ ਕੰਮ ਹੈ, ਮੈਂ ਉਹਨੂੰ ਵੀ ਨਹੀਂ ਜਵਾਬ ਦੇਣਾ, ਮੈਂ ਉਹ ਵੀ ਕਹਿ ਦੇਣਾ ਹਾਂ ਮੈਂ ਕਰ ਦੂੰ। ਜਦੋਂ ਕਿਤੇ ਮਾੜਾ ਜਿਹਾ ਸ਼ੂਗਰ ਵੱਧ ਜਾਂਦਾ ਹੈਗਾ, ਫਿਰ ਮੈਂ ਉਦੋਂ ਬਾਹਰਲੇ ਘਰ ਜਾਂਦੀ ਹਾਂ, ਉੱਥੇ ਕੁਰਸੀ ਡਹੀ ਹੋਈ ਹੈ, ਉੱਥੇ ਘੰਟਾ ਬਹਿ ਕੇ ਰੋਂਦੀ ਹਾਂ ਉੱਚੀ ਉੱਚੀ, ਰੋ ਕੇ ਸਰੀਰ ਠੀਕ ਕਰ ਲੈਂਦੀ ਹਾਂ ਬਸ, ਫਿਰ ਆ ਕੇ ਕੰਮ 'ਤੇ ਲੱਗ ਜਾਂਦੀ ਹਾਂ।
ਤੁਸੀਂ ਕੰਮ ਨੂੰ ਹੀ ਆਪਣਾ ਸਾਥੀ ਬਣਾ ਲਿਆ।
ਮੈਨੂੰ ਤਾਂ ਬਸ, ਮੈਨੂੰ ਹੋਰ ਕੁਛ ਨਹੀਂ ਚੰਗਾ ਲੱਗਦਾ ਪੁੱਤ, ਮੈਨੂੰ ਤਾਂ ਕੰਮ ਹੀ ਚੰਗਾ ਲੱਗਦਾ ਹੈ। ਵੀ ਆਪਣੇ ਹੱਥ ਦਿੱਤੇ ਨੇ ਰੱਬ ਨੇ ਨਾ, ਆਪਾਂ ਕਮਾਈ ਕਰਕੇ ਖਾਓ ਨਾ, ਕਿਸੇ ਦੇ ਹੱਥਾਂ ਕੰਨੀ ਝਾਕੋ। ਵੀ ਜੇ ਹੁਣ ਕਰਾਂਗੇ ਫੇਰ ਹੀ ਖਾਵਾਂਗੇ ਪੁੱਤ, ਜੇ ਹੁਣ ਮੈਂ ਮੰਜੇ ਤੇ ਪਈ ਰਹੀ, ਮੈਨੂੰ ਕੌਣ ਕਮਾ ਕੇ ਖਵਾਊਗਾ? ਕਮਾਈ ਦਾ ਸਾਧਨ ਤਾਂ ਪੂਰਾ ਵੀ ਨਹੀਂ।
ਸਾਡੇ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਮਿਲਾਨ ਜਾ ਰਹੇ ਹਾਂ ਮਾਤਾ ਰਣਜੀਤ ਕੌਰ ਜੀ ਦੇ ਨਾਲ। ਤੁਸੀਂ ਜੋ ਵੀ ਸਮਾਨ ਇਹ ਦੇਖ ਰਹੇ ਆ, ਪੱਖੀਆਂ, ਘੱਗਰੇ, ਨਾਲੇ, ਹੋਰ ਵੀ ਸਜਾਵਟੀ ਸਮਾਨ, ਇਹ ਸਾਰਾ ਉਹਨਾਂ ਨੇ ਹੱਥੀਂ ਤਿਆਰ ਕੀਤਾ ਹੈ। ਉਹਨਾਂ ਦੇ ਇਸ ਸਫ਼ਰ ਦੀ ਗੱਲ ਕਰਾਂਗੇ, ਪਰ ਇਸ ਦੇ ਨਾਲ ਹੀ ਅਸੀਂ ਗੱਲ ਕਰਾਂਗੇ ਜ਼ਿੰਦਗੀ ਦੀ, ਕਿਉਂਕਿ ਜਦੋਂ ਇਨਸਾਨ ਦਾ ਜਨਮ ਹੁੰਦਾ ਹੈ, ਕੋਰੀ ਸਲੇਟ ਵਾਂਗ ਹੁੰਦਾ ਹੈ, ਬਹੁਤ ਕੁਝ ਲਿਖਿਆ ਜਾਂਦਾ ਹੈ। ਕੁਝ ਚੀਜ਼ਾਂ ਆਪ ਲਿਖਦਾ ਹੈ, ਕੁਝ ਸਮਾਂ ਤੇ ਕੁਝ ਹਾਲਾਤ ਲਿਖਦੇ ਨੇ। ਜ਼ਿੰਦਗੀ 'ਚ ਬੜੇ ਉਤਾਰ ਚੜ੍ਹਾਅ ਆਉਂਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੀ ਇੱਕ ਬਹੁਤ ਵੱਡਾ ਦੁੱਖ ਆਇਆ। ਉਹਨਾਂ ਦਾ ਪੁੱਤਰ ਜਿਹੜਾ ਹੈ, ਉਹ ਭਰ ਜਵਾਨੀ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰ ਸਬਰ ਦੇ ਨਾਲ, ਸੰਤੋਖ ਦੇ ਨਾਲ, ਹੌਸਲੇ ਦੇ ਨਾਲ, ਸਿਦਕ ਦੇ ਨਾਲ ਉਹ ਜ਼ਿੰਦਗੀ ਜੀ ਰਹੇ ਨੇ। ਅੱਜ ਜਦੋਂ ਅਸੀਂ ਪਹਿਲੀ ਵਾਰ ਮਾਤਾ ਜੀ ਨੂੰ ਮਿਲੇ, ਉਹਨਾਂ ਦੇ ਚਿਹਰੇ ਦਾ ਭੋਲਾਪਨ ਇਹ ਸਾਬਿਤ ਕਰਦਾ ਸੀ ਕਿ ਉਹ ਇੱਕ ਰੱਬੀ ਰੂਹ ਨੇ। ਤੇ ਚਲੋ, ਅੱਜ ਉਹਨਾਂ ਦੇ ਸਫ਼ਰ ਦੀ ਸਾਂਝ ਤੁਹਾਡੇ ਨਾਲ ਪਾਉਂਦੇ ਹਾਂ। ਤੁਸੀਂ ਦੇਖ ਰਹੇ ਆ RD Productions channel, ਮੈਂ ਹਾਂ ਰੀਨਾ ਤੇ ਮੇਰੇ ਨਾਲ ਨੇ ਮਾਤਾ ਰਣਜੀਤ ਕੌਰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਹੁਤ ਔਖਾ ਹੈ ਜ਼ਿੰਦਗੀ ਦੇ ਉਸ ਦੁੱਖ ਨੂੰ।
ਔਖਾ ਪੁੱਤ। ਜਦੋਂ ਕੱਲਾ ਪੁੱਤ ਹੋਵੇ ਪੁੱਤ, ਉਹ ਤੁਰ ਜੇ, ਬਸ ਫਿਰ ਜ਼ਿੰਦਗੀ ਮਾਵਾਂ ਦੀ ਕੁਛ ਨਹੀਂ ਹੁੰਦੀ।
ਬਿਲਕੁਲ।
ਬਸ ਟਾਈਮ ਕੱਢਦੇ ਹਾਂ, ਕੁਛ ਨਹੀਂ, ਕੋਈ ਸਹਾਰਾ ਨਹੀਂ ਰਿਹਾ। ਇੱਕ ਹੁਣ ਜਵਾਕ ਹੈ ਨਿੱਕਾ ਜਿਹਾ, ਉਹਦੇ ਨਾਲ ਟਾਈਮ ਕੱਢਦੇ ਉਹਦੇ ਸਿਰ ਤੇ। ਪਹਿਲਾਂ ਤਾਂ ਪੁੱਤ ਪਾਲਿਆ ਤੀ ਬਹੁਤ ਔਖਾ ਨਾਲ, ਉਹ ਪਾਲ ਕੇ ਵੱਡਾ ਕਰ ਲਿਆ ਤੀ, ਵਿਆਹ ਤੇ ਸਾਰਾ ਕੁਝ ਹੋ ਗਿਆ ਤੀ, ਉਹ ਆਪਾਂ ਨੂੰ ਧੋਖਾ ਦੇ ਗਿਆ। ਉਦੋਂ ਬਾਅਦ 'ਚ ਹੁਣ ਮੈਨੂੰ ਪੋਤਾ ਪਾਲਣਾ ਪੈ ਗਿਆ। ਉਦੋਂ ਮੇਰੇ 'ਚ ਜਾਨ ਤੀ ਪੁੱਤ, ਮੈਂ ਕੰਮ ਵਧੀਆ ਕਰਦੀ ਸੀ। ਹੁਣ ਤਾਂ ਮੈਥੋਂ ਕੰਮ ਵੀ ਨਹੀਂ ਇੰਨਾ ਹੁੰਦਾ, ਕਰਦੀ ਹਾਂ ਇੱਕ ਬਸ ਘਰ ਦੇ ਗੁਜ਼ਾਰੇ ਦੀ ਵਾਰੀ ਕਰਦੀ ਹਾਂ।
ਬਿਲਕੁਲ।
ਮੈਂ ਤਾਂ ਅੱਖਾਂ 'ਚ ਪਾਣੀ ਆਉਂਦਾ ਪੁੱਤ, ਨਾਲੇ ਮੈਂ ਫੁਲਕਾਰੀਆਂ ਕੱਢਦੀ ਹਾਂ।
ਬਹੁਤ ਰੋਕਦੀ ਹਾਂ, ਫਿਰ ਵੀ ਰੁਕਦਾ ਨਹੀਂ। ਇੱਕ ਬਸ ਐ ਪੋਤੇ ਦੇ ਹੌਸਲੇ 'ਚ ਤੁਰੀ ਫਿਰਦੀ ਹਾਂ ਵੀ ਚੱਲ ਪੋਤਾ ਖੋਇਆ ਗੱਭਰੂ ਨਾ, ਉਹਦੇ ਸਿਰ 'ਤੇ ਟਾਈਮ ਪਾਸ ਹੋਊਗਾ, ਸੁੱਖ ਹੋਊ ਕੋਈ ਸੁੱਖ, ਪਰ ਮੇਰੀ ਜ਼ਿੰਦਗੀ 'ਚ ਕੁਛ ਨਹੀਂ ਹੋਇਆ। ਜਿੱਦਣ ਦੀ ਵਿਆਹੀ ਹਾਂ ਬਸ ਉਦਣ ਦੀ ਔਖਾਂ 'ਚ ਹੀ ਕੰਮ ਕਰ ਕਰਕੇ ਟਾਈਮ ਪਾਸ ਕੀਤਾ ਗਾ।
ਵਾਕਈ ਹੀ ਜ਼ਿੰਦਗੀ ਦਾ ਇਹ ਦੁੱਖ ਕਿਸੇ ਨੂੰ ਨਾ ਮਿਲੇ।
ਨਾ ਮਿਲੇ।
ਬਹੁਤ ਔਖਾ ਹੈ।
ਮਾਵਾਂ ਦਾ ਪੁੱਤ ਤਾਂ ਕਿਸੇ ਦਾ ਨਾ ਜਾਵੇ, ਨਾਲੇ ਹਮੇਸ਼ਾ ਵਾਸਤੇ ਪੁੱਤ, ਕੱਲਾ ਪੁੱਤ ਤਾਂ ਜਮੀ ਨਾ ਜਾਵੇ। ਧੀ ਹੋਵੇ ਅਗਲਾ ਉਹਦੇ ਕੋਲ ਦੁੱਖ ਸੁੱਖ ਰੋਂਦਾ, ਮੇਰੇ ਕੋਲ ਤਾਂ ਕੁਛ ਵੀ ਨਹੀਂ ਰਿਹਾ। ਮੈਂ ਤਾਂ ਜਮੀ ਇਕੱਲੀ ਰਹੀ, ਪਰ ਮੈਥੋਂ ਪੁੱਤ ਦੀ ਔਖ ਨਹੀਂ ਝੱਲੀ ਜਾਂਦੀ ਆਪਦੀ ਦੀ।
ਮਾਤਾ ਜੀ, ਤੁਹਾਡੀ ਬਾਂਹ ਤੇ ਕੀ ਹੈ?
ਬੇਟੇ ਦੀ ਫੋਟੋ ਉੱਤੇ।
ਅੱਛਾ, ਤੁਹਾਡੇ ਪੁੱਤ ਦੀ ਹੈ। ਇਹ ਟੈਟੂ ਬਣਿਆ ਹੋਇਆ ਹੈ?
ਹਾਂ, ਟੈਟੂ ਬਣਿਆ ਉੱਤੇ।
ਤੇ ਇਸ ਉਮਰ ਦੇ ਵਿੱਚ ਮੈਂ ਕਿ ਜਦੋਂ ਟੈਟੂ ਬਣਵਾਇਆ ਤਾਂ ਤੁਸੀਂ ਟੈਟੂ
ਸ਼ੂਗਰ 400 ਦੀ ਆ ਸ਼ੂਗਰ ਵੀ।
ਤੇ ਉਹਨਾਂ ਨੇ ਬਣਵਾ ਦਿਆ ਬਕਾਇਦਾ?
ਨਹੀਂ, ਮੈਂ ਗਈ ਸੀ ਜਦੋਂ ਉੱਥੋਂ ਨਾ ਗੱਗੀ ਨੇ ਬਾਂਹ ਕਵਰ ਕਰਵਾਈ ਸੀ ਆਪਦੀ, ਉਹਦੀ ਬਾਂਹ 'ਤੇ ਸਾਰੇ ਤੇ ਬਣਿਆ ਹੋਇਆ ਸੀਗਾ ਤੇ ਮੈਂ ਭਾਲ ਭੂਲ ਕੇ ਉੱਥੇ ਵਗ ਗਈ। ਗੱਗੀ ਨੂੰ 4-5 ਕੁ ਮਹੀਨੇ ਹੋਏ ਸੀਗੇ। ਮੈਂ ਆਖਿਆ ਵੀ ਮਾਂ ਮੇਰੇ ਟੈਟੂ ਬਣਾ ਦੇ, ਗੱਗੀ ਦੀ ਫੋਟੋ ਬਣਾ ਦੇ। ਕਹਿੰਦਾ ਮਾਂ ਬਣਾ ਦੂੰ, ਕੋਈ ਨਾ ਬਹਿ ਜਾ। ਮੈਂ ਬਹਿ ਗਈ, ਫਿਰ ਗੱਲਾਂ ਕਰਨ ਲੱਗ ਗਿਆ, ਗੱਗੀ ਦੇ ਗੱਲਾਂ ਕਰਨ ਲੱਗ ਗਿਆ। ਤੇ ਆਪਣੇ ਆਹ ਪੱਖੋਂ ਕਲਾਂ ਸੀ ਮੁੰਡਾ। ਜਦੋਂ ਫਿਰ ਮੈਨੂੰ ਪੁੱਛਿਆ, ਕਹਿੰਦਾ ਕੁਛ ਨੂੰ ਬਿਮਾਰੀ ਕੋਈ ਸ਼ੂਗਰ ਚਾਗਰ? ਮਾਂ ਸ਼ੂਗਰ ਤਾਂ ਮੈਨੂੰ ਬਹੁਤ ਹੈ, 400 ਹੋਇਆ ਪਿਆ ਅੱਜ। ਮਹਾਂ ਮੈਨੂੰ ਮੈਂ ਟੈਸਟ ਕਰਾ ਕੇ ਆਉਂਦੀ ਹੋਈ। ਜਦੋਂ ਉਹ ਕਰਿਆ ਉਹਨੇ, ਕਹਿੰਦਾ ਫੇਰ ਨਹੀਂ ਬਣਾਉਂਦਾ, ਡਰ ਗਿਆ। ਫਿਰ ਕਹਿੰਦਾ ਮੈਂ ਤਾਂ ਸਾਈਨ ਕਰਾਊਂਗਾ। ਮੈਂ ਕਿਹਾ ਚੱਲ ਕੋਈ ਨਾ ਸਾਈਨ ਕਰਾ ਲੈ। ਫਿਰ ਉਹਨੇ ਕਾਪੀ ਲੈਤੀ ਆਪਦੀ, ਮੇਰੇ ਸਾਈਨ ਕਰਾਏ, ਸਾਈਨ ਕਰਾ ਕੇ ਚੱਲ ਬਣਾਤਾ ਫਿਰ। ਤੇ ਮੈਨੂੰ ਚਾਅ ਚੜ੍ਹ ਗਿਆ ਵੀ ਮੇਰੇ ਮੁੰਡਾ ਮੇਰੇ ਨਾਲ ਹਰ ਵਕਤ ਰਹਿੰਦਾ ਹੈ। ਹੁਣ ਮੈਂ ਹਮੇਸ਼ਾ ਜਦੋਂ ਪਾਸਾ ਲੈਂਦੀ ਹਾਂ ਪੁੱਤ, ਉਦੋਂ ਵੀ ਮੈਂ ਢਿੱਡ ਨਾਲ ਲਾ ਲੈਂਦੀ ਹਾਂ। ਹੈਂ, ਮੈਂ ਇਸ ਪਾਸੇ ਪਰਨੇ ਪੈਂਦੀ ਨਹੀਂ ਟੇਢੀ, ਮੇਰੇ ਪੁੱਤ 'ਤੇ ਭਾਰ ਆਊਗਾ। ਮੈਂ ਬਸ ਇੱਕ ਪਾਸੇ ਪੈਂਦੀ ਹਾਂ, ਜਾਂ ਸਿੱਧੀ ਪਊ ਜਾਂ ਬਸ ਦੂਜੇ ਪਾਸੇ ਪਊ। ਇਹ ਪਾਸੇ ਤੇ ਮੈਂ ਭਾਰ ਨਹੀਂ ਦਿੰਦੀ। ਮੈਨੂੰ ਆਇਆ ਮੇਰੇ ਹਮੇਸ਼ਾ ਮੇਰੇ ਨਾਲ ਰਹਿੰਦਾ।
ਤਾਂ ਹੀ ਕਹਿੰਦੇ ਆ ਕਿ ਮਾਂ ਜਿਹੜੀ ਹੈ ਨਾ, ਉਹ ਰੱਬ ਦਾ ਦੂਜਾ ਰੂਪ ਹੁੰਦਾ ਹੈ, ਕਿ ਤੁਸੀਂ ਉਹਦੀ ਤਸਵੀਰ ਨੂੰ ਹਾਂ।
ਨਹੀਂ, ਮੇਰਾ ਪਿਆਰ ਵੀ ਬਹੁਤ ਕਰਦਾ ਸੀ। ਪਿਆਰ ਬਹੁਤ ਕਰਦਾ ਸੀ ਮੇਰਾ, ਐਵੇਂ ਕਹਾਂ।
ਤੁਸੀਂ ਉਹਦੀ ਤਸਵੀਰ ਨੂੰ ਵੀ ਨਹੀਂ ਚਾਹੁੰਦੇ ਕੋਈ ਦਰਦ ਹੋਵੇ।
ਨਾ ਨਾ ਪੁੱਤ, ਮੈਂ ਤਾਂ ਸਭ ਝਾਵਾਂ ਵੀ ਨਹੀਂ ਲਾਉਣਾ ਤੇ ਸਾਬਣ ਨਹੀਂ ਲਾਉਂਦੀ ਇੱਧਰ। ਪੋਲਾ ਪੋਲਾ ਨਾ ਕਰਕੇ ਪਾਣੀ ਪਾ ਕੇ ਉਹ ਕਰ ਲੈਂਦੀ ਹਾਂ। ਮੈਨੂੰ ਐ ਮੇਰੇ ਪੁੱਤ ਦੇ ਮੂੰਹ 'ਚ ਪਾਣੀ ਨਾ ਪੈ ਜੇ ਕਿਤੇ, ਵੀ ਤਕਲੀਫ ਨਾ ਇਹਨੂੰ ਆਵੇ ਕੋਈ।
ਮਾਤਾ ਜੀ, ਜਦੋਂ ਇੰਨਾ ਸਾਰਾ ਕੁਝ ਹੋਇਆ, ਰੱਬ ਨਾਲ ਗੁੱਸਾ ਹੋਇਆ?
ਬਹੁਤ ਕੀਤਾ ਪੁੱਤ। ਮੈਂ ਗੁਰਦੁਆਰੇ ਮੈਨੂੰ ਲੈ ਗਏ ਜਦੋਂ ਤੂੰ ਸੰਸਕਾਰ ਤੋਂ ਬਾਅਦ, ਮੈਂ ਗੁਰਦੁਆਰੇ ਮੱਥਾ ਨਹੀਂ ਟੇਕਿਆ। ਮੈਂ ਨਹੀਂ ਟੇਕਦੀ ਮੱਥਾ।
ਮੈਨੂੰ ਸਾਰੇ ਕਹਿਣ ਲੱਗੇ ਵੀ ਰੱਬ ਨਾਲ ਕੀ ਰੋਸਾ ਹੈਗਾ, ਤੂੰ ਮੱਥਾ ਟੇਕ ਲੈ। ਮਾਂ ਨਾ, ਮੈਂ ਨਹੀਂ ਟੇਕਦੀ। ਜਦੋਂ ਰੱਬ ਨੇ ਮੇਰੀਆਂ ਇੰਨੀਆਂ ਅਰਦਾਸਾਂ ਕਰੀਆਂ ਮੈਂ ਉਹਦੇ ਵਾਸਤੇ, ਮੇਰੀ ਇੱਕ ਅਰਦਾਸ ਵੀ ਨਹੀਂ ਸੁਣੀ ਰੱਬ ਨੇ, ਮੈਂ ਨਹੀਂ ਮੱਥਾ ਟੇਕਦੀ। ਮੇਰਾ ਸਰੀਰ ਹਾਫ ਸੈੱਟ ਹੋ ਗਿਆ ਜਮਾਂ, ਮੈਂ ਇਕੱਲੀ ਬੋਲਣ ਲੱਗ ਗਈ ਪੁੱਤ। ਮੈਨੂੰ ਇਹ ਨਹੀਂ ਪਤਾ ਲੱਗਿਆ। ਮੈਂ ਹਰੇਕ ਨੂੰ ਮੈਨੂੰ ਮਗਰੋਂ ਦੱਸਦੀ ਨੇ, ਮੈਂ ਸਾਰਿਆਂ ਦੇ ਮੂਹਰੇ ਹੱਥ ਬੰਨ੍ਹਣ ਲੱਗ ਗਈ। ਮੈਂ ਸਾਰਿਆਂ ਦੇ ਮੂਹਰੇ, ਮੈਨੂੰ ਮੇਰੇ ਕੋਲ ਤੁਸੀਂ ਆਇਆ ਕਰੋਗੇ, ਗੱਗੀ ਤਾਂ ਮੈਨੂੰ ਛੱਡ ਕੇ ਵਗ ਗਿਆ, ਤੁਸੀਂ ਮੈਨੂੰ ਮਿਲਿਆ ਕਰੋਗੇ ਆ ਕੇ। ਮੈਂ ਸਾਰਿਆਂ ਨੂੰ ਐਂ ਕਰਨ ਲੱਗ ਗਈ ਬਸ। 2 ਵਜੇ, 2 ਵੱਜ ਗਏ ਜਦੋਂ ਮੈਂ ਉਹਦੀ ਉੱਠ ਖੜੀ। ਉੱਠ ਕੇ ਮੈਂ ਆਹ ਪੱਖੀ ਬਣਾਈ ਹੈ, ਹਾਂ ਤਣੀ, ਫਿਰ ਇੰਨੀ ਤਿਆਰ ਕੀਤੀ ਹੈ, ਇੰਨੀ ਤਿਆਰ ਕਰਤੀ ਹੈ।
ਤੇ ਮਾਤਾ ਜੀ, ਇਹ ਕੰਮ ਤੁਸੀਂ ਪਹਿਲਾਂ ਹੀ ਕਰਦੇ ਸੀ?
ਹਾਂ, ਮੈਨੂੰ 20 ਸਾਲ ਹੋ ਗਏ ਪੁੱਤ।
ਅੱਛਾ, ਤੁਸੀਂ ਇਹ ਕਿੱਥੋਂ ਸਿੱਖਿਆ ਸੀ?
ਫਿਰ ਉਸ ਤੋਂ ਬਾਅਦ ਤੱਕ ਦਿਨੇ ਦਿਨੇ ਮੈਂ ਫੁਲਕਾਰੀ ਕੱਢਦੀ ਹਾਂ।
ਅੱਛਾ।
ਹਾਂ, ਫੁਲਕਾਰੀ ਕੱਢਦੀ ਹਾਂ ਦਿਨੇ ਦਿਨੇ, ਆ ਬੂਟੀਆਂ ਪਾਉਂਦੀ ਹਾਂ, ਕਿਉਂ ਫਿਰ ਰਾਤ ਨੂੰ ਘੱਟ ਦੀਂਦਾ ਥੋੜ੍ਹਾ ਜਿਹਾ।
ਹਾਂਜੀ।
ਫਿਰ ਰਾਤ ਨੂੰ ਇਹੋ ਜਿਹਾ ਕੰਮ ਕਰ ਲੈਂਦੇ ਜਾਂ ਸਵੈਟਰ ਕੋਟੀਆਂ ਦੀ ਬੁਣ ਬੁਣਾਈ ਕਰ ਲੈਂਦੇ ਹਾਂ।
ਤੇ ਮਾਤਾ ਜੀ, ਇਹ ਕਿੱਥੋਂ ਸਿੱਖਿਆ ਸੀ ਤੁਸੀਂ ਸਾਰਾ ਕੰਮ?
ਪੁੱਤ ਮੈਂ ਨਾ ਤਾਂ ਮੈਂ ਕਿਤੋਂ ਸਿੱਖੀ ਆ, ਨਾ ਮੈਂ ਕਿਸੇ ਨੂੰ ਕਦੇ ਕੁਛ ਪੁੱਛਿਆ ਹੈਗਾ। ਮੈਂ ਆਪਦੇ ਦਿਮਾਗ ਨਾਲ ਆਪ ਹੀ ਬਣਾਈ ਜਾਂਦੀ ਹਾਂ।
ਅੱਛਾ।
ਹਾਂ, ਹੁਣ ਤੂੰ ਐਂ ਲਾ ਲੈ ਪੱਖੀਆਂ ਦੇ 30 35 ਡਿਜ਼ਾਈਨ ਨੇਗੇ।
ਹਾਂਜੀ।
ਸਾਰੇ ਮੇਰੇ ਦਿਮਾਗ 'ਚ ਐਡ ਹੋਏ ਹੋਏ ਨੇ, ਮੈਂ ਕਿਸੇ ਨੂੰ ਕੁਛ ਨਹੀਂ ਪੁੱਛਣਾ ਹੈਗਾ।
ਇਹ ਬਿਲਕੁਲ ਇਹ ਮੋਤੀਆਂ ਵਾਲੀ ਹੈ।
ਹਾਂ, ਇਹ ਮੋਤੀਆਂ ਵਾਲੀ ਪੁੱਤ। ਮਤਲਬ ਇਹਨਾਂ ਦੀ ਲੀਰਾਂ ਲੂਰਾਂ ਲਾਉਣ ਵਾਲੀਆਂ ਨਾ, ਇਹ ਤਿਆਰ ਕਰਨ ਵਾਲੀਆਂ ਨੇ ਪੁੱਤ।
ਤੇ ਇਹ ਮਾਤਾ ਜੀ, ਅੱਛਾ, ਤੁਸੀਂ ਇਹ ਕਿਸੇ ਤੋਂ ਨਹੀਂ ਸਿੱਖਿਆ?
ਨੋ, ਨੋ, ਨੋ।
ਤੁਸੀਂ ਆਪਣੇ ਆਪ ਹੀ?
ਮੈਂ ਸਿਖਾ ਦਿੰਦੀ ਹਾਂ ਜੀ ਕੁੜੀਆਂ ਨੂੰ।
ਅੱਛਾ।
ਹਾਂ, ਪਰ ਮੈਂ ਸਿੱਖੀ ਨਹੀਂ ਕਿਸੇ ਤੋਂ, ਮੈਂ ਕੋਈ ਚੀਜ਼ ਵੀ ਨਹੀਂ ਐ ਪੁੱਛੀ ਵੀ ਆਹ ਮੈਨੂੰ ਆਉਂਦੀ ਨਹੀਂ ਵੀ ਮੈਨੂੰ ਸਿਖਾ ਦਿਓ ਕੋਈ ਨਾ।
ਕਿਹੜਾ ਕਿਹੜਾ ਸਮਾਨ ਤਿਆਰ ਕਰ ਲੈਂਦੇ ਹੋ?
ਸਮਾਨ ਆਪਣੇ ਕੋਲੇ ਘੱਗਰੇ ਹੋ ਗਏ ਪੁੱਤ, ਬੱਚਿਆਂ ਦੇ ਗੱਦੇ ਹੋ ਗਏ ਆ।
ਹਾਂਜੀ।
ਝੋਲੇ, ਸਿਰਹਾਣੇ ਤੇ ਘੱਗਰਿਆਂ ਦੇ ਨਾਲੇ ਵੀ ਹੈਗੇ ਨੇ ਆਪਣੇ ਕੋਲੇ। ਸੋਫਿਆਂ ਦੀਆਂ ਗੱਦੀਆਂ ਨੇ, ਤਿੰਨ ਡਿਜ਼ਾਈਨ ਗੱਦੀਆਂ ਦੇ ਨੇ, ਚਾਰ ਹੋ ਗਏ, ਚਾਰ ਡਿਜ਼ਾਈਨ ਗੱਦੀਆਂ ਦੇ ਨੇਗੇ।
ਤੇ ਇਹ ਫੁਲਕਾਰੀ ਨੂੰ ਕੱਢਣ 'ਚ ਕਿੰਨਾ ਕੁ ਸਮਾਂ ਲੱਗ ਜਾਂਦਾ ਹੈ?
ਫੁਲਕਾਰੀ 'ਚ ਊਂ ਤਾਂ ਲੱਗ ਜਾਂਦਾ ਬੇਟੇ ਡੇਢ ਕੁ ਮਹੀਨਾ।
ਅੱਛਾ।
ਪਰ ਤੇ ਮੈਂ ਦਿਨ ਰਾਤ ਬੈਠੀ ਰਹਿੰਦੀ ਹਾਂ, ਮੈਂ 20 ਬਾਈ ਇੱਕ ਦਿਨਾਂ 'ਚ ਕੱਢ ਦਿੰਦੀ ਹਾਂ।
ਅੱਛਾ।
ਹਾਂ।
ਤੇ ਇਹ ਤੁਸੀਂ
ਇੱਥੇ ਬੂਟੀ ਹੋ ਗਈ, ਮੈਨੂੰ 400-500 ਬੂਟੀ ਹੋ ਗਈ ਸਾਰੀ।
ਅੱਛਾ।
ਹਾਂ।
ਤੇ ਇੱਥੋਂ ਦੇ ਲੋਕ ਜ਼ਿਆਦਾ ਖਰੀਦਦੇ ਆ ਜਾਂ ਬਾਹਰ ਦੇ ਲੋਕ?
ਬਾਹਰ ਪੁੱਤ।
ਬਾਹਰ ਦੇ ਲੋਕ ਖਰੀਦਦੇ ਆ?
ਬਾਹਰ ਦੇ, ਹਾਂ, ਇੱਥੇ ਵੀ ਤੈਨੂੰ ਪਤਾ ਆਪਣੇ ਪੈਸਾ ਇੰਨਾ ਦਿੰਦੇ ਨਹੀਂ ਨਾ, ਮਿਹਨਤ ਨਹੀਂ ਦਿੰਦੇ।
ਹਾਂਜੀ।
ਬਾਹਰ ਵਧੀਆ ਜਵਾਕ ਐਵੇਂ ਕਹਾ ਮਿਹਨਤ ਦੇ ਦਿੰਦੇ ਨੇਗੇ। ਹਾਂ, ਮੈਂ ਇੱਕ ਹੁਣ ਪਰਸੋਂ ਹੀ ਫੜਾ ਕੇ ਆਈ ਹਾਂ ਦੋ ਫੁਲਕਾਰੀਆਂ ਨੇ, ਗੁੜੀਆ ਨੇ ਜਾਣਾ ਸੀਗਾ। ਫਿਰ ਜੇ ਮੈਂ ਕੋਰੀਅਰ ਕਰਦੀ ਤਾਂ 2 ਦਿਨ ਲੱਗਦੇ ਸੀ, ਉਹਨਾਂ ਨੇ ਜਾਣਾ ਸੀ ਉਹਦੇ। ਫਿਰ ਮੈਂ ਤੁਰਤ ਜਾ ਕੇ ਆਪ ਫੜਾ ਕੇ ਆਈ ਪੁੱਤ ਘਰੇ। ਹਾਂ, ਡਿੱਗਦੀ ਪੈਂਦੀ ਗਈ ਨਾ, ਮੈਨੂੰ ਪਿੰਡ ਦਾ ਪਤਾ ਸੀਗਾ।
ਅੱਛਾ।
ਪੁੱਛ ਪੁੱਛ ਕੇ ਫਿਰ ਮੈਂ ਉੱਥੇ ਵਗ ਗਈ, ਪਹੁੰਚ ਗਈ ਤੇ ਉੱਥੇ ਫੜਾ ਆਈ ਫਿਰ ਉਹਨਾਂ ਨੂੰ।
ਹੁਣ ਤੁਸੀਂ ਮਤਲਬ ਆਪਣੇ ਪਰਿਵਾਰ ਦਾ ਇੱਕ ਬਹੁਤ ਵੱਡਾ ਸਹਾਰਾ ਹੋ।
ਹਾਂ, ਸਹਾਰਾ ਪੁੱਤ ਬਸ। ਫਿਰ ਉਹ ਗੱਲ ਮੈਂ ਤੇਰੇ ਬਾਪੂ ਦਾ ਵਿਚਾਰਾ ਆਪ ਬਿਰਧ ਹੀ ਹੈਗਾ, ਕੁਛ ਕਰ ਨਹੀਂ ਸਕਦਾ। 8 ਵਜੇ ਤੋਂ ਲੈ ਕੇ 10 ਵਜੇ ਤੱਕ ਮੈਨੂੰ ਨੀਂਦ ਆਉਂਦੀ ਹੈ, 2 ਘੰਟੇ ਬਸ। ਉਦੋਂ ਬਾਅਦ ਸਾਰੀ ਰਾਤ ਮੇਰੀ ਜਾਗਦੀ ਲੰਘਦੀ ਹੈ।
ਬਸ ਫਿਰ ਮੈਂ ਤਾਂ ਮੈਨੂੰ ਐਂ ਹੁੰਦਾ ਵੀ ਹੁਣ ਜਾਗਦੇ ਪਏ ਆਪਾਂ, ਕੋਈ ਕੰਮ ਕਰ ਲਈਏ ਉਹਦਾ।
ਥੱਕ ਨਹੀਂ ਜਾਂਦੇ?
ਨਹੀਂ, ਥਕਾਵਟ ਹੁੰਦੀ ਤਾਂ ਹੈਗੀ, ਤੈਨੂੰ ਪਤਾ ਹੀ ਹੈ ਫਿਰ ਐਂ ਤਾਂ ਫਿਰ ਜਿਹੜੇ ਉਹ ਆਪਣੇ ਪੈਸੇ ਦਾ ਹਿਸਾਬ ਕਿਤਾਬ ਹੈ, ਉਹ ਨਹੀਂ ਟਿਕਣ ਦਿੰਦਾ।
ਆਪਣੇ ਆਪ ਨੂੰ ਸਮਝਾਉਂਦੇ ਕਿਵੇਂ ਆ? ਕਿਉਂਕਿ
ਵੀ ਕਿ ਮੈਂ ਵੀ ਜੇ ਹੁਣ ਕਰਾਂਗੇ ਫਿਰ ਹੀ ਖਾਵਾਂਗੇ ਪੁੱਤ, ਜੇ ਹੁਣ ਮੈਂ ਮੰਜੇ ਤੇ ਪਈ ਰਹੀ, ਮੈਨੂੰ ਕੌਣ ਕਮਾ ਕੇ ਖਵਾਊਗਾ? ਕਮਾਈ ਦਾ ਸਾਧਨ ਤਾਂ ਪੂਰਾ ਵੀ ਨਹੀਂ। ਖਰਚੇ ਰੋਜ਼ ਦੇ ਨੇਗੇ।
ਬਿਲਕੁਲ।
ਫਿਰ ਬੱਚੇ ਨੂੰ ਵੀ ਪੜਵਾਉਣਾ ਦੇਖਾ।
ਕਿਸ ਕਿਸ ਤਰ੍ਹਾਂ ਦੀ ਕਢਾਈ ਕੱਢ ਲੈਂਦੇ ਹੋ?
ਕਢਾਈ ਮੈਨੂੰ ਸਾਰੀ ਆਉਂਦੀ ਹੈ ਪੁੱਤ, ਫੁਲਕਾਰੀ ਵੀ ਆਉਂਦੀ, ਨੀਡਲ ਵਰਕ ਵੀ ਆਉਂਦਾ ਹੈਗਾ, ਪੱਥਰ ਟਾਂਕਾ ਵੀ ਆਉਂਦਾ ਹੈ ਅਤੇ ਗੰਢ ਦਾ ਟਾਂਕਾ ਹੁੰਦਾ ਇੱਕ, ਇੱਕ ਆਹ ਕੇਸਮੈਂਟ ਦੀ ਕਢਾਈ ਹੁੰਦੀ ਹੈ। ਕਢਾਈਆਂ ਤਾਂ ਮੈਨੂੰ ਸਾਰੀਆਂ ਆਉਂਦੀਆਂ ਨੇ।
ਅੱਛਾ, ਤੇ ਸਾਰੀਆਂ ਤੁਸੀਂ ਆਪ ਹੀ ਸਿੱਖੀਆਂ?
ਹੂੰ ਹੂੰ ਪੁੱਛਣਾ ਕਿਸੇ ਨੂੰ ਵੀ ਨਹੀਂ।
ਅੱਛਾ।
ਦਿਮਾਗ ਨਾਲ ਆਪਦੇ ਨਾਲ ਸਾਰੀਆਂ ਕਰ ਲੂੰ ਬਸ। ਹੁਣ ਜਿਹੜਾ ਸ਼ੂਟ ਕੱਢਣਾ, ਇਹ ਸਾਰਾ ਕੱਢਣਾ ਹੈਗਾ।
ਹਾਂਜੀ।
ਇਹਦਾ ਇਹ ਕੁੜਤਾ ਹੈਗਾ, ਇਹਦਾ ਕੁੜਤੇ ਦਾ ਘੇਰਾ ਕੱਢੂ ਸਾਰਾ, ਹਾਲ ਜਾਣੇ ਨੀਡਲ ਵਰਕ ਨਾਲ ਕੱਢਣਾ ਹੈ। ਇਹਦੇ ਕਫ ਕੱਢਣੇ ਨੇ ਤੇ ਕਾਲਰ ਕੱਢਣੇ ਨੇ। ਆਹ ਇਹਦੇ ਨਾਲ ਘੱਗਰਾ ਆ ਗਿਆ ਕਾਲਾ, ਇਹ ਵੀ ਆਪਾਂ ਨੇ ਤਿਆਰ ਕਰਨਾ ਹੈ। ਇਹ ਸੂਤੀ ਘੱਗਰਾ ਕਰਵਾਇਆ ਇਹਨਾਂ ਨੇ। ਇੱਧਰ ਰੱਖ ਦੇ ਪੁੱਤ, ਕੋਈ ਨੀ। ਇਹਨਾਂ ਨੇ ਸੂਤੀ ਕਰਵਾਇਆ ਇਹ ਸਾਰਾ।
ਅੱਛਾ।
8 ਮੀਟਰ ਦਾ। ਆਪਾਂ ਹੁਣ ਇਹਦੇ ਇੱਥੇ ਇੱਥੇ ਕਢਾਈ ਕਰ ਦਾਂਗੇ ਸਾਰੇ, ਆਹ ਇੱਥੇ ਇੱਥੇ ਫੁੱਲ ਪਾਉਣੇ ਨੇ।
ਅੱਛਾ।
ਹਾਂ।
ਇਹ ਸਾਰਾ ਤੁਸੀਂ ਹੱਥੀਂ ਹੀ ਤਿਆਰ ਕਰਦੇ ਆ?
ਹੱਥੀਂ ਤਿਆਰ ਕਰਦੇ ਆ ਪੁੱਤ ਸਾਰਾ। ਆਦੇ ਆਪਣੇ ਸੋਫਿਆਂ ਦੀ ਗੱਦੀਆਂ ਦੇ ਡਿਜ਼ਾਈਨ ਵੀ ਨੇ, ਇਹਦੇ ਚਾਰ ਡਿਜ਼ਾਈਨ ਹੋਵੇ।
ਹਾਂਜੀ।
ਇਹ ਵੀ ਆਪਾਂ ਨੇ ਆਪ ਬਣਾਈਆਂ ਨੇ।
ਤੇ ਇਹ ਤੁਹਾਡੇ ਨਾਲ ਕੋਈ ਟੀਮ ਵੀ ਹੈ ਜਾਂ ਇਕੱਲੇ ਤਿਆਰ ਕਰਦੇ ਆ?
ਇਕੱਲੇ ਹੀ ਕਰਦੇ।
ਅੱਛਾ, ਤੁਸੀਂ ਆਪ ਹੀ ਇਕੱਲੇ ਤਿਆਰ ਕਰਦੇ ਹੋ ਸਾਰਾ ਕੁਝ?
ਫਿਰ ਮੈਨੂੰ ਐ ਦਿਨ ਰਾਤ ਨਹੀਂ ਟਿਕਦੀ ਫਿਰ ਮੈਂ। ਮੈਨੂੰ ਕਿਸੇ ਨੂੰ ਵਧੀਆ ਨਹੀਂ ਲੱਗਦਾ ਕੰਮ ਕਰਿਆ ਹੋਇਆ।
ਹਾਂਜੀ।
ਕੋਈ ਨਾ ਕੋਈ ਵਿੱਚ ਫਿਰ ਵੀ ਨੁਕਸ ਪਾ ਦਿੰਦੇ ਨੇ, ਤੈਨੂੰ ਪਤਾ ਪੁਰਾਣੀਆਂ ਬੁੜੀਆਂ ਦੀ ਚੀਜ਼ ਨਹੀਂ ਪਸੰਦ ਆਉਂਦੀ ਹੁੰਦੀ ਹੈ।
ਅੱਛਾ ਮਾਤਾ ਜੀ, ਸਬਰ ਕਿੱਥੋਂ ਇੰਨਾ ਆਉਂਦਾ ਹੈ? ਤੁਸੀਂ
ਸਬਰ ਪੁੱਤ ਫਿਰ ਆਪ ਹੀ ਆਉਣਾ ਪੈਂਦਾ ਹੈ ਨਾ, ਸਬਰ ਰੱਖਣਾ ਪੈਂਦਾ ਹੈ ਨਾ।
ਤੇ ਹੁਣ ਪਰਮਾਤਮਾ
ਜੇ ਕੱਲ੍ਹ ਹੁਣ ਕੱਲ੍ਹ ਰਿਸ਼ਤੇਦਾਰੀ ਚ ਗਈ ਸੀ, ਉੱਥੇ ਨਾਲ ਲੈ ਕੇ ਗਈ, ਗੱਡੀ 'ਚ ਬੈਠੀ ਨੇ, ਵਿੱਚ ਬੂਟੀਆਂ ਪਾਈਆਂ ਨੇ ਚੁੰਨੀ 'ਚ।
ਅੱਛਾ।
ਹਾਂ, ਉੱਥੇ 2 ਘੰਟੇ ਰਿਹਾ, ਉੱਥੇ ਆਹ 8-10 ਬੂਟੀਆਂ ਪਾ ਕੇ ਲਿਆਂਦੀਆਂ ਨੇ ਜਿਹੜੀਆਂ, ਉੱਥੇ ਬਹਿ ਕੇ ਪਾਈਆਂ ਨੇ ਬਸ।
ਯਾਨੀ ਕਿ ਤੁਸੀਂ ਆਪਣੇ ਆਪ ਨੂੰ ਬਿਜ਼ੀ ਰੱਖਦੇ ਹੋ?
ਬਿਜੀ ਰੱਖਦੇ ਮੈਂ, ਵਿਹਲੀ ਤਾਂ ਮੈਂ ਮਿੰਟ ਵੀ ਨਹੀਂ ਰਹਿੰਦੀ ਪੁੱਤ। ਆ ਹੁਣ ਤੁਹਾਡੇ ਆਉਣ ਨੂੰ ਮੈਂ ਇੱਥੇ ਬੈਠੀ ਸੀ ਬਸ, ਉਹ ਅੰਦਰ ਉੱਧਰ ਪਏ ਸੀ, ਉਹ ਉੱਧਰ ਪੈ ਗਏ ਸੀ, ਮੈਂ ਇੱਥੇ ਬੈਠੀ ਸੀ ਇਕੱਲੀ।
ਅੱਛਾ ਮਾਤਾ ਜੀ, ਕਈ ਚੀਜ਼ਾਂ ਮੈਂ ਦੇਖੀਆਂ ਇੱਥੇ ਪਈਆਂ ਹੋਈਆਂ ਸੀ, ਇਹ ਕੀ ਚੀਜ਼ ਹੈ?
ਇਹ ਨਾਲੇ ਨੇ ਪੁੱਤ ਘੱਗਰਿਆਂ ਦੇ।
ਅੱਛਾ।
ਹਾਂ, ਨਾਲੇ ਇੱਕ ਡਿਜ਼ਾਈਨ, ਤਿੰਨ ਡਿਜ਼ਾਈਨ ਇਹ 'ਚ, ਇੱਕ ਆਹ ਵਾਲਾ ਹੋ ਗਿਆ।
ਇਹ ਵੀ ਤੁਸੀਂ ਆਪ ਤਿਆਰ ਕਰਦੇ ਆ? ਅੱਛਾ।
ਇੱਕ ਡਿਜ਼ਾਈਨ ਹੋਰ ਹੈ ਚਿਪਟਾ।
ਹਾਂਜੀ।
ਭਾਰੀ ਹੈ ਵੀ ਖਾਸਾ, ਉਹ ਥੱਲੇ ਰਹਿ ਗਿਆ ਉੱਚੇ ਤਾਂ ਉੱਧਰ ਰਹਿ ਗਿਆ ਹੋਊਗਾ ਪੁੱਤ।
ਇਹ ਵੀ ਤੁਸੀਂ ਆਪ ਤਿਆਰ ਕਰਦੇ ਆ?
ਹਾਂ, ਇਹ ਆਪਾਂ ਨੇ ਤਿਆਰ ਕੀਤੇ ਨੇ ਪੁੱਤ।
ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਇਹਨਾਂ ਨੂੰ ਤਿਆਰ ਕਰਨ
ਟਾਈਮ ਬਸ ਇੱਕ ਡੇਢ ਕੁ ਦਿਨ ਚ, ਇੱਕ ਦਿਨ ਚ ਕਰ ਦਿੰਦੀ ਆ ਪੁੱਤ ਮੈਂ ਇਹ।
ਅੱਛਾ।
ਹਾਂ, ਫਿਰ ਮੈਨੂੰ ਐ ਹੁੰਦਾ ਜਦੋਂ ਮੈਂ ਬਹਿ ਗਈ, ਫਿਰ ਮੈਨੂੰ ਐ ਹੁੰਦਾ ਕੰਮ ਮੈਂ ਫਟਾਫਟ ਕੰਮ ਨਿਬੇੜਾਂ, ਕੰਮ ਨਿਬੇੜ ਕੇ ਉਹਦਾ ਨਾ ਤਾਂ ਮੈਂ ਕੰਮ ਸਾਰਾ ਘਰ ਦੀ ਗੋਹਾ ਵੀ ਸਿੱਟਦੀ ਹਾਂ, ਦੋਨੇ ਟਾਈਮ ਦੀ ਰੋਟੀ ਬਣਾਉਣੀ ਆ, ਨਾਲੇ ਦੇਖੋ ਆਪਦੇ ਇਹ ਕੰਮ ਕਰਦੀ ਹਾਂ।
ਸਾਰਾ ਕੰਮ ਤੁਸੀਂ ਕਰਦੇ ਹੋ?
ਸਾਰਾ ਕੰਮ ਕਰਦੇ ਹਾਂ।
ਇਹ ਤਾਂ ਬਹੁਤ ਹਿੰਮਤ ਦੀ ਗੱਲ ਹੈ। ਫਿਰ ਇੰਨੀ ਜਦੋਂ ਹਿੰਮਤ ਜਵਾਬ ਦਿੰਦੀ ਹੈ, ਫਿਰ ਹਿੰਮਤ ਆਪਣੇ ਚ ਦੁਬਾਰਾ ਪੈਦਾ ਕਿੱਦਾਂ ਕਰਦੇ ਹੋ?
ਹਿੰਮਤ ਰੱਖਣੀ ਪੈਂਦੀ ਹੈ। ਦਵਾਈ ਲੈ ਲਈ, ਗੋਲੀ ਲੈ ਲਈ ਕੋਈ, ਜਾਂ ਟੀਕਾ ਲਵਾ ਲਿਆਉਂਦੀ ਹਾਂ ਬਸ। ਉਹਦੇ ਨਾਲ ਸਰੀਰ ਮੇਰਾ ਫਿਰ ਕੰਚ ਵਰਗਾ ਹੋ ਜਾਂਦਾ, ਮੇਰਾ ਕੁਝ ਵੀ ਨਹੀਂ ਦੁਖਦਾ ਜੇ ਟੀਕਾ ਲਵਾ ਲਾ। ਬਸ ਮੈਂ ਉਹਨੂੰ ਕਹਿ ਦਿੰਦੀ ਹਾਂ, ਮੇਰੇ ਚੀਸਾਂ ਪੈਂਦੀਆਂ ਨੇ ਜੋੜਾਂ 'ਚ, ਪੁੱਤ ਟੀਕਾ ਲਾ ਦੇ। ਟੀਕਾ ਲਾਤਾ ਉਹਨੇ, ਫਿਰ ਮੇਰੇ 3-4 ਦਿਨ ਵਧੀਆ ਨਿਕਲਦੇ ਨੇ, ਫਿਰ ਨਹੀਂ ਕੁਝ ਦੁਖਦਾ ਹੈਗਾ। ਜਦੋਂ ਕਿਤੇ ਮਾੜਾ ਜਿਹਾ ਸ਼ੂਗਰ ਵੱਧ ਜਾਂਦਾ ਹੈਗਾ, ਫਿਰ ਮੈਂ ਉਦੋਂ ਬਾਹਰਲੇ ਘਰ ਜਾਂਦੀ ਹਾਂ, ਉੱਥੇ ਕੁਰਸੀ ਡਹੀ ਹੋਈ ਹੈ, ਉੱਥੇ ਘੰਟਾ ਬਹਿ ਕੇ ਰੋਂਦੀ ਹਾਂ ਉੱਚੀ ਉੱਚੀ, ਰੋ ਕੇ ਸਰੀਰ ਠੀਕ ਕਰ ਲੈਂਦੀ ਹਾਂ ਬਸ, ਫਿਰ ਆ ਕੇ ਕੰਮ 'ਤੇ ਲੱਗ ਜਾਂਦੀ ਹਾਂ।
ਤੁਸੀਂ ਕੰਮ ਨੂੰ ਹੀ ਆਪਣਾ ਸਾਥੀ ਬਣਾ ਲਿਆ।
ਮੈਨੂੰ ਤਾਂ ਬਸ, ਮੈਨੂੰ ਹੋਰ ਕੁਛ ਨਹੀਂ ਚੰਗਾ ਲੱਗਦਾ ਪੁੱਤ, ਮੈਨੂੰ ਤਾਂ ਕੰਮ ਹੀ ਚੰਗਾ ਲੱਗਦਾ ਹੈ। ਵੀ ਆਪਣੇ ਹੱਥ ਦਿੱਤੇ ਨੇ ਰੱਬ ਨੇ ਨਾ, ਆਪਾਂ ਕਮਾਈ ਕਰਕੇ ਖਾਓ ਨਾ, ਕਿਸੇ ਦੇ ਹੱਥਾਂ ਕੰਨੀ ਝਾਕੋ। ਹੋਰ ਆਪਾਂ ਨੂੰ ਕੀ ਚਾਹੀਦਾ ਨਾ। ਮੈਂ ਨਿੱਕੀ ਜਿਹੀ, ਛੋਟੀ ਜਿਹੀ ਹੁੰਦੀ ਹੋਈ ਲੱਗ ਗਈ ਸੀ ਪੁੱਤ। 10-12 ਕੁ ਸਾਲ ਦੀ ਸੀ ਮੈਂ। ਮੈਂ ਕੰਮ ਕਰਦੀ ਸੀ, ਤਕੜੀ ਵਾਲੀ ਸੀ ਮੈਂ। ਮੁੰਡਿਆਂ ਵਾਂਗੂ ਮੇਰੇ 'ਚ ਜ਼ੋਰ ਸੀ ਪੂਰਾ। ਮੈਂ ਨਰਮੇ ਦੀ ਪੰਡ ਚੱਕਣੀ, ਚੱਕ ਕੇ ਟਰਾਲੀ ਸਿੱਟ ਦੇਣੀ। ਹਰੇਕ ਕੰਮ ਨੂੰ ਮੈਂ ਮੂਹਰੇ ਸੀ। ਹਾਂ, ਮੈਂ ਕੰਮ ਨੂੰ ਜਵਾਬ ਨਹੀਂ ਕਿਸੇ ਨੂੰ ਦਿੰਦੀ ਸੀ ਕਦੇ। ਹਾਂ।
ਤੇ ਵਿਆਹ ਤੋਂ ਬਾਅਦ ਵੀ ਕੰਮ ਕਰਦੇ ਰਹੇ?
ਵਿਆਹ ਮੇਰਾ ਤਾਂ ਵਿਆਹ ਕੀ ਮੇਰਾ 16 17 17ਵੇਂ ਸਾਲ 'ਚ ਮੇਰਾ ਵਿਆਹ ਹੋ ਗਿਆ ਸੀ, ਬਾਹਲੀ ਛੋਟੀ ਦਾ। ਇੱਥੇ ਆਈ, ਇੱਥੇ ਗਾਹਾਂ ਸੱਸ ਨਹੀਂ ਸੀ ਮੂਹਰੇ। ਇੱਥੇ ਆ ਕੇ ਵੀ ਫਿਰ ਮੈਂ ਸਾਰੇ ਮੰਜੇ ਪੀੜ੍ਹੀਆਂ ਉਹਦੀਆਂ ਆਪ ਬਣਾਈਆਂ। ਕੰਮ ਬੜਾ ਕਰਿਆ, ਬਹੁਤ ਤਾਣਾ ਬੁਣਿਆ ਪੁੱਤ ਮੈਂ ਆਰਨ। ਉਹ ਤੋਂ ਬਾਅਦ 'ਚ ਫਿਰ ਮੈਨੂੰ ਆਇਆ ਕਿ ਮੇਰੇ ਕਿਹੜਾ ਕੁੜੀ ਆ, ਮੈਂ ਕਿਹਾ ਕਿਉਂ ਰੱਖਣਾ, ਫਿਰ ਮੈਂ ਉਹਦਾ ਸਮਾਨ ਸੇਲ ਕਰਤਾ। ਜਿਹੜਾ ਹਾਂ 14-15 ਤਾਂ ਮੈਂ ਗਦੈਲੇ ਬੁਣ ਲਏ ਸੀ ਆਪਦੇ ਵਾਸਤੇ, ਰੱਖਣ ਵਾਸਤੇ ਘਰੇ, ਸਾਰੇ ਡਿਜ਼ਾਈਨਾਂ ਵਾਲੇ। ਫਿਰ ਮੈਂ ਸੇਲ ਕਰਤੇ, ਮੈਂ ਕਿਹਾ ਰੱਖ ਕੇ ਕੀ ਕਰਨੇ ਨੇ ਫਿਰ ਆਪਾਂ ਨੇ ਨਾ, ਜੇ ਤਾਂ ਐਂ ਹੋਵੇ ਆਪਾਂ ਨੂੰ ਗੁੜੀਆ ਹੋਵੇ, ਆਪਾਂ ਨੂੰ ਦਾਜ ਦੇਣਾ ਹੈਗਾ, ਫਿਰ ਤਾਂ ਹੁੰਦਾ ਪਤਾ ਵੀ ਚੱਲ ਕੀ ਕਰਨਾ ਰੱਖ ਕੇ, ਉਹ ਸਾਰਾ ਕੀਤਾ ਫਿਰ।
ਅੱਛਾ, ਤੁਸੀਂ ਦੁਨੀਆ ਨੂੰ
ਮੈਂ ਜੇ ਮੈਨੂੰ 1 ਰੁਪਈਏ ਦਾ ਵੀ ਕੰਮ ਅੱਜ ਪੁੱਤ ਵੀ 1 ਰੁਪਈਏ ਵਾਲਾ ਕੰਮ ਹੈ, ਮੈਂ ਉਹਨੂੰ ਵੀ ਨੀ ਜਵਾਬ ਦੇਣਾ, ਮੈਂ ਉਹ ਵੀ ਕਹਿ ਦੇਣਾ ਹਾਂ ਮੈਂ ਕਰ ਦੂੰ। ਹਾਂ, ਮੈਨੂੰ ਵੀ ਐ ਮੋਹ ਹੈ ਵੀ ਮੈਂ ਚੀਜ਼ ਬਣਾ ਕੇ ਕਿਸੇ ਨੂੰ ਜਵਾਬ ਤਾਂ ਆਪਾਂ ਨੇ ਦੇਣਾ ਹੀ ਨਹੀਂ ਕੰਮ ਨੂੰ।
ਸਕੂਨ ਮਿਲਦਾ ਤੁਹਾਨੂੰ ਇਹਨਾਂ
ਸਕੂਨ ਮਿਲਦਾ ਪੁੱਤ, ਮੈਨੂੰ ਚਾਅ ਚੜ੍ਹਦਾ ਹੈ। ਪਹਿਲੀ ਪਹਿਲੀ ਵਾਰ ਜਦੋਂ ਮੈਂ ਛੋਟੀ ਜਿਹੀ ਸੀ ਨਾ, ਮੈਂ ਅੱਗੇ ਪੱਲੀਆਂ ਨਹੀਂ ਬਣਾਉਂਦੀ ਹੁੰਦੀ।
ਹਾਂਜੀ।
ਮੈਂ ਪੱਲੀ ਬਣਾਈ, ਪੰਜ ਬੋਰੀਆਂ ਦੀ ਪੱਲੀ ਬਣਾਈ ਤੇ ਮੈਂ ਲਾ ਕੇ ਸਾਰੇ ਗੋਟ ਗੂਟ ਲਾ ਕੇ ਬਣਾਈ। ਮੇਰੇ ਪਾਪੇ ਨੂੰ ਇੰਨਾ ਚਾਅ ਚੜ੍ਹਿਆ, ਮੇਰੀ ਧੀ ਨੇ ਕਿੰਨੀ ਸੋਹਣੀ ਪੱਲੀ ਬਣਾਈ ਹੈ। ਕਿ ਕੋਈ ਨਹੀਂ ਬਣਾਉਂਦੀ ਇਹੀ ਜਿਹੀ, ਕਹਿੰਦਾ ਜਿਹੀ ਮੇਰੀ ਧੀ ਨੇ ਬਣਾਤੀ। 2 ਸਾਲ ਹੋ ਗਏ ਮੈਨੂੰ ਪਹਿਲੀ ਵਾਰ ਮੱਕੀ ਨਹੀਂ ਬੀਜਦਾ ਤੇਰੇ ਬਾਪੂ, ਮੈਂ ਮੱਲੋ ਮੱਲੀ ਮੱਕੀ ਬੀਜਾਤੀ। ਮੈਂ ਚੱਲ ਚਾਰ ਲੋਕ ਪਾਉਂਦੇ ਨੇ, ਆਪਾਂ ਪਾ ਦਿੰਦੇ ਹੈਗੇ। ਕਹਿੰਦਾ ਮੈਥੋਂ ਨਹੀਂ ਸਾਂਭਦੀ। ਮੈਂ ਚੱਲ ਕੋਈ ਨਾ, ਮੈਂ ਤੇਰੇ ਨਾਲ ਕਰਾਇਆ ਕਰੂੰ। ਭਈ ਮੈਂ ਨਾਲ ਰਾਤ ਨੂੰ ਪਾਣੀ ਵੀ ਲਵਾਉਣ ਜਾਂਦੀ ਸੀ। ਫਿਰ ਰੇਹ ਸਿੱਟਣੀ, ਕਹਿੰਦਾ ਹੁਣ ਸਿੱਟ ਰੇਹ, ਕਹਿੰਦਾ। ਮੈਂ 1.5 ਕਿੱਲੇ 'ਚ ਘੰਟੇ 'ਚ ਸਿੱਟਦੀ ਰਹੀ, ਪਾ ਕੇ ਝੋਲਾ ਬਾਂਹ 'ਚ। ਮੇਰਾ ਮੋਢਾ ਤਾਂ ਸੁੱਜ ਗਿਆ ਪਰ ਮੇਰਾ ਇੱਥੋਂ। ਤੇ ਪਰ ਮੈਂ 1.5 ਕਿੱਲੇ 'ਚ ਰੇਹ ਸਿੱਟਤਾ।
ਅੱਛਾ, ਸਾਰੇ ਕੰਮ ਕਰ ਲੈਂਦੇ ਸੀ ਤੁਸੀਂ?
ਕੰਮ ਸਾਰੇ ਪਤਾ। ਕੰਮ ਤਾਂ ਕਿਸੇ ਤੋਂ, ਕੰਮ ਤੋਂ ਮੈਂ ਬਸ ਜ਼ਿੰਦਗੀ 'ਚ ਆਪਦੀ 'ਚ ਐਂ ਕਹਿੰਦੀ ਹਾਂ, ਊਂ ਤਾਂ ਹਮਾ ਨਹੀਂ ਕਰਨੀ ਚਾਹੀਦੀ, ਪਰ ਮੈਂ ਐਂ ਵੀ ਜ਼ਿੰਦਗੀ 'ਚ ਮੈਂ ਇੱਕ ਬੰਦੇ 'ਚ ਜਾਨ ਨਹੀਂ ਪਾ ਸਕਦੀ, ਹੋਰ ਮੈਂ ਕੰਮ ਸਾਰੇ ਕਰ ਸਕਦੀ ਹਾਂ, ਮਰੇ ਬੰਦੇ 'ਚ ਜਾਨ ਨਹੀਂ ਪੈਂਦੀ ਇਕੱਲੀ।
ਐ ਹੁਣ ਫੋਟੋ ਬਣਾਉਣੀ ਆ ਤਾਂ ਮੈਂ ਤੇਰੀ ਸੂਰਤ ਬਣਾ ਦੂੰ ਸਾਰੀ।
ਅੱਛਾ, ਪੇਂਟਿੰਗ ਵੀ ਕਰ ਲੈਂਦੇ ਹੋ?
ਹਾਂ, ਪੇਂਟ ਚਾਦਰਾਂ ਕਰਦੀ ਪੁੱਤ।
ਅੱਛਾ।
ਹਾਂ, ਪੇਂਟ ਚਾਦਰਾਂ ਕਰੀਆਂ ਨੇ, ਖਰੋਸ਼ੀ ਤੇ ਰੁਮਾਲਾ ਬੁਣ ਕੇ ਗੁਰੂ ਮਹਾਰਾਜ ਦੇ ਸਾਡੇ ਬਾਬੇ ਸ਼ਹੀਦਾਂ ਦੀ ਜਗ੍ਹਾ ਹੈਗੀ, ਉੱਥੇ ਖਰੋਸ਼ੀ ਤੇ ਰੁਮਾਲਾ ਬੁਣ ਕੇ ਚੜਾਇਆ। ਇੱਕ ਬਾਬੇ ਨੇ ਚਾਨਣੀ ਬਹੁਤ ਵੱਡੀ ਬਣਾਈ ਹੈਗੀ।
ਤੇ ਇਹ ਸਾਰੀਆਂ ਚੀਜ਼ਾਂ ਤੁਸੀਂ ਆਪੇ ਸਿੱਖ ਲਈਆਂ?
ਹਾਂ, ਪਰ ਮੈਂ ਜਿੰਨੀ ਮੈਂ ਸੇਵਾ ਕਰਦੀ ਸੀ ਪੁੱਤ, ਵੀ ਮੈਨੂੰ ਰੱਬ ਨੇ ਮਿਹਨਤ ਨਹੀਂ ਦਿੱਤੀ ਸੇਵਾ ਦੀ। ਹੁਣ ਕਬੀਲਦਾਰੀ ਨੂੰ ਦੱਬ ਰੱਖਿਆਂਗੇ। ਹੁਣ ਪੈਸਿਆਂ ਦੀ ਕਮੀ ਹੋਈ ਪਈ ਹੈ, ਕਮਾਉਣ ਵਾਲਾ ਨਹੀਂ ਕੋਈ ਹੈਗਾ। ਇੰਨਾ ਕਿੰਨਾ ਹੁਣ ਮੇਰੀ ਕਮਾਈ ਨਾਲ ਪੁੱਤ ਕਿੰਨਾ ਕਿੱਥੇ ਘਰ ਚੱਲਦਾ ਹੁੰਦਾ ਬੁੜੀਆਂ ਦੀ ਕਮਾਈ ਨਾਲ।
ਸਹੀ ਗੱਲ ਹੈ।
ਇਹ ਤਾਂ ਹੁਣ ਭਾਰਤ ਸਰਕਾਰ ਨੂੰ ਉਹ ਚਾਹੀਦਾ ਹੈ, ਜੇ ਹੁਣ ਭਗਵੰਤ ਮਾਨ ਕੋਲ ਵੀਡੀਓ ਆ ਗਈ ਆਪਣੀ, ਉਹਨੂੰ ਚਾਹੀਦਾ ਵੀ ਮੈਂ ਇਹਦੀ ਨੂੰਹ ਨੂੰ ਕੋਈ ਛੋਟੀ ਮੋਟੀ ਨੌਕਰੀ ਵੀ ਦਵਾ ਦੇ ਸਕਦਾ ਹੈ।
ਜੀ। ਬਿਲਕੁਲ।
ਜੇ ਹੁਣ ਮੇਰੀ ਨੂੰਹ ਨੂੰ ਨੌਕਰੀ ਮਿਲ ਜੇ, ਚੱਲ ਆਪਦੇ ਖਾਣ ਪੀਣ ਜੋਗਰਾ ਉਹ ਕਰੀ ਜਾਣ। ਤਕੜਿਆਂ ਨੂੰ ਤਾਂ ਨੌਕਰੀ ਹਰੇਕ ਦਿੰਦਾ, ਗੱਲ ਗਰੀਬਾਂ ਨੂੰ ਨਹੀਂ ਦਿੰਦਾ ਕੋਈ। ਚਲ ਪਲੱਸ 2 ਕੀਤੀ ਵੀ ਹੈ, ਕੋਈ ਛੋਟੀ ਮੋਟੀ ਨੌਕਰੀ ਤਾਂ ਮਿਲ ਸਕਦੀ ਹੈ ਨਾ।
ਹਾਂਜੀ।
ਸਰਕਾਰਾਂ ਨਹੀਂ ਅੱਜ ਕੱਲ੍ਹ ਕੁਛ ਉਹ ਕਰਦੀਆਂ ਹੈਗੀਆਂ। ਜੇ ਮੈਂ ਕਹਿੰਦੀ ਹਾਂ ਭਗਵੰਤ ਮਾਨ ਕੋਲ ਮੇਰੀ ਵੀਡੀਓ ਪਹੁੰਚੇ, ਉਹ ਦੇਖੇ, ਕਹਾਂ ਵੀ ਤੇਰੇ ਪਿੰਡ ਦੇ ਕੋਲ ਦੀ ਤੇਰੀ ਭੈਣ ਆਗੀ, ਤੂੰ ਮੇਰੀ ਹੈਲਪ ਕਰ, ਮੇਰੀ ਨੂੰਹ ਨੂੰ ਨੌਕਰੀ ਦਵਾ ਦੇ ਕੋਈ ਛੋਟੀ ਮੋਟੀ।
ਇਹਨਾਂ ਦਾ ਸਾਥ ਅਸੀਂ ਸਾਰੇ ਦੇ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਹ ਸਮਾਨ ਜਿਹੜਾ ਹੈ ਜੋ ਅਸੀਂ ਵੱਡੇ ਵੱਡੇ ਮਾਲਸ ਤੋਂ ਖਰੀਦਦੇ ਹਾਂ, ਉਹ ਆਪਾਂ ਇਹਨਾਂ ਤੋਂ ਲਈਏ ਤੇ ਇਹਨਾਂ ਦਾ ਸਾਥ ਦਈਏ।
ਉਹ ਦੁੱਗਣਾ ਨਫਾ ਲੈਂਦੇ ਨੇ ਪੁੱਤ ਉੱਥੇ।
ਹਾਂਜੀ।
ਜੇ ਹੁਣ ਆਪਣੇ ਕੋਲ ਸਿੱਧਾ ਆ ਕੇ ਲੈਣਾ, ਪਤਾ ਉਦੋਂ ਘੱਟ ਚ ਦਿੰਦੇ ਆ, ਮੌਲਾਂ 'ਚ ਤਾਂ ਬੜਾ ਚੀਜ਼ ਮਹਿੰਗੀ ਮਿਲਦੀ ਹੈਗੀ।
ਬਿਲਕੁਲ।
ਜਿਹੜੇ ਹੁਣ ਆਹੀ ਹੈਗਾ, ਮੈਂ ਡੀ ਮਾਰਟ ਨਹੀਂ ਹੈਗਾ ਆਪਣੇ ਇੱਥੇ ਬਣਿਆ ਵੇਖ?
ਹਾਂਜੀ।
ਉੱਥੇ ਪੁੱਛਿਆ ਤੇ 800 ਦੀ ਆ।
ਅੱਛਾ।
ਮੈਂ 400 ਦਿੰਦੀ ਆ।
ਅੱਛਾ।
ਹਾਂ, ਕਿੰਨਾ ਫਰਕ ਹੈ, ਅੱਧਾ ਫਰਕ ਹੈ ਨਾ।
ਬਿਲਕੁਲ।
ਆਹੀ ਚੀਜ਼ ਹੈ ਨਾ, ਜਮਾ ਸੇਮ।
ਸੇਮ ਚੀਜ਼ ਆ।
ਹਾਂ, ਤਾਂ ਹੀ ਤਾਂ ਕਹਿੰਦੇ ਆ ਵੀ ਐ ਫਰਕ ਤਾਂ ਬਹੁਤ ਪੈਂਦਾ ਹੈਗਾ।
ਤੇ ਫੁਲਕਾਰੀ ਦੀ ਕਿੰਨੀ ਕੁ ਕੀਮਤ ਹੈ? ਪੱਖੀਆਂ ਦੀ?
ਫੁਲਕਾਰੀ ਆਪਣੀ ਹੈਗੀ ਆ 8000 ਤੋਂ ਸ਼ੁਰੂ ਆ ਪੁੱਤ।
ਅੱਛਾ ਜੀ। ਠੀਕ ਹੈ। ਤੇ ਜ਼ਰੂਰ ਅਸੀਂ ਕਹਿੰਦੇ ਆ ਕਿ ਇੱਕ ਤਾਂ
8000 ਤੋਂ ਲੈ ਕੇ 16 17 ਤੱਕ ਵਧੀਆ, ਜਿਹੜੀਆਂ ਬਾਹਲੀਆਂ ਹੈਵੀ ਨੇ ਉਹ 16 17 ਤੱਕ ਹੋ ਜਾਂਦੀਆਂ ਨੇ ਪੁੱਤ।
ਅੱਛਾ।
ਉਹ ਤਾਂ ਵੈਸੇ ਤਾਂ ਇਹ ਵੀ ਬਹੁਤ ਹੋ ਜਾਂਦੀ ਹੈਗੀ ਵੀ ਜਿਹੜੇ ਬਾਹਲਾ ਕਹਿੰਦੇ ਨੇ ਵੀ ਹੋਰ ਡਿਜ਼ਾਈਨ ਅਲੱਗ ਅਲੱਗ, ਜਿਵੇਂ ਹੁਣ ਮੈਨੂੰ ਪੇਪਰ ਤਿਆਰ ਕਰਾਉਣਾ ਪੈਂਦਾ ਫਿਰ ਉਹਦਾ, ਜਿਹੜਾ ਕੋਈ ਇਹਦਾ ਆਪਦਾ ਡਿਜ਼ਾਈਨ ਭਾਲਦਾ ਹੈਗਾ, ਉਹ 400-500 ਡਿਜ਼ਾਈਨ ਵਾਲੇ ਲੈ ਲੈਂਦੇ ਨੇ ਫਿਰ। ਫਿਰ ਉਹ ਡਿਜ਼ਾਈਨ ਬਣਾ ਕੇ ਘਰੇ ਫਿਰ ਆਪਾਂ ਨੂੰ ਛਾਪਣਾ ਪੈਂਦਾ ਹੈਗਾ।
ਜੀ।
ਹਾਂ, ਵੀ ਫਿਰ ਉਹ ਤਾਂ ਕਰਕੇ ਮਹਿੰਗੀ ਪੈ ਜਾਂਦੀ ਹੈ ਪੁੱਤ।
ਬਿਲਕੁਲ। ਮਾਤਾ ਜੀ ਦੀ ਜ਼ਿੰਦਗੀ ਦੇ ਸਫ਼ਰ ਤੋਂ ਇੱਕ ਗੱਲ ਸਿੱਖੀ ਆ ਕਿ ਜਿਹੜੀਆਂ ਸਥਿਤੀਆਂ ਹੈ ਉਹ ਸਾਡੇ ਹੱਥ ਵਿੱਚ ਨਹੀਂ ਹੁੰਦੀਆਂ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਮਿਹਨਤ ਕਰਦੇ ਰਹੋ।
ਹੱਥ 'ਚ ਨਹੀਂ ਤਾਂ, ਹਾਂ। ਹਾਂ, ਮਿਹਨਤ ਛੱਡੀ ਨਹੀਂ ਪੁੱਤ। ਹੁਣ ਜਦੋਂ ਬੇਟੇ ਦੀ ਡੈਥ ਹੋਈ ਹੈ, 2 ਮਹੀਨੇ ਹੋਏ ਸੀ, ਤਿੰਨ ਸਾਰੇ 2-3 ਮਹੀਨੇ ਬੈਠੀ ਆਂਗੀ। ਉਦੋਂ ਬਾਅਦ ਫਿਰ ਚੱਲ ਪਿਆ ਕੰਮ ਵੀ। ਸਰੀਰ ਨੂੰ ਆਪਦੇ ਨੂੰ ਸਹਾਰਾ ਦਿੱਤਾ ਪੂਰਾ ਮਨਾ। ਪੈ ਕੇ ਕੀ ਕਰੇਂਗੇ ਇੱਥੇ, ਅੰਦਰ ਪਈ ਰੋਈ ਜਾਂਦੀ ਆ, ਕਿਸੇ ਨੇ ਮਰਿਆਉਣਾ ਵੀ ਨਹੀਂ ਆ ਕੇ। ਹੋ ਮੈਨੂੰ ਤਾਂ ਜਿਹੜਾ ਤੇਰਾ ਇੰਨਾ ਸਮਾਨ ਲਿਆਂਦਾ ਪਿਆ ਘਰੇ, ਕੰਮ ਕੰਮ ਤੋਰ ਲਾ ਉਹਦਾ। ਉਹ ਤਾਂ ਜਿਹੜੀ ਹੁਣ ਹੋ ਗਿਆ, ਉਹ ਤਾਂ ਹੁਣ ਆਪਣੇ ਕੋਲ ਵਾਪਸ ਆਉਂਦਾ ਨਹੀਂ ਹੈਗਾ। ਫਿਰ ਆਪਾਂ ਖਾਵਾਂਗੇ ਕਿੱਥੋਂ?
ਜੇ ਕਮਾਵਾਂਗੇ ਫਿਰ ਹੀ ਖਾਵਾਂਗੇ।
ਬਿਲਕੁਲ, ਕਹਿੰਦੇ ਆ ਕਿ ਜੇਕਰ ਅਸੀਂ ਕਿਸੇ ਦੇ ਅੱਗੇ ਜ਼ਿਆਦਾ ਰੋਂਦੇ ਵੀ ਰਹੀਏ, ਲੋਕ ਸਾਡੇ ਤੋਂ ਦੂਰ ਹੋ ਜਾਂਦੇ ਆ।
ਤਮਾਸ਼ਾ ਬਣਾਉਂਦੇ ਨੇ ਪੁੱਤ, ਤਮਾਸ਼ਾ ਬਣਾਉਂਦੇ ਨੇ। ਅਗਲਾ ਕਹਿੰਦਾ ਤੇਰਾ ਕਿਹੜਾ ਲੈਂਦੇ ਮਰੇਗਾ, ਦੁਨੀਆ ਤੇ ਮਰੀ ਜਾਂਦੇ ਨੇ, ਅਗਲਾ ਐਂ ਕਹਿੰਦਾ ਹੈਗਾ।
ਬਿਲਕੁਲ, ਯਾਨੀ ਕਿ ਸਾਨੂੰ ਆਪਣੇ ਆਪ ਨੂੰ ਆਪ ਹੀ ਸੰਭਾਲਣਾ ਪੈਂਦਾ ਹੈ।
ਸੰਭਾਲਣਾ ਪੈਂਦਾ ਹੈ। ਅੱਗੇ ਜੇ ਕਿਸੇ ਦੀ ਮੌਤ ਹੋ ਜਾਂਦੀ ਪਿੰਡ 'ਚ, ਮੈਂ ਬਾਹਲਾ ਘੱਟ ਜਾਂਦੀ ਕਿ ਮੈਨੂੰ ਕੰਮ ਦਾ ਲਾਲਚ ਹੁੰਦਾ। ਹੁਣ ਜਦੋਂ ਕਿਸੇ ਦੀ ਮੌਤ ਹੁੰਦੀ, ਮੈਂ ਭੱਜ ਕੇ ਜਾਂਦੀ ਹਾਂ ਉੱਥੇ, ਫਿਰ ਮੈਂ ਜਾ ਕੇ ਗੁੱਭਾ ਗੁਆਟ ਕੱਢਦੀ ਹਾਂ ਆਪਦਾ, ਆਪਦਾ ਢਿੱਡ ਹੌਲਾ ਕਰ ਲੈਂਦੀ ਹਾਂ ਉੱਥੇ ਜਾ ਕੇ।
ਆਪਣੇ ਆਪ ਨੂੰ ਆਪ ਸੰਭਾਲਣਾ ਪੈਂਦਾ ਹੈ, ਕਿਰਤ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈ ਤੇ ਉਹ ਕੰਮ ਕਰਨਾ ਪੈਂਦਾ ਹੈ ਜਿੱਥੇ ਸਾਨੂੰ ਸਕੂਨ ਮਿਲੇ।
ਸਕੂਨ ਮਿਲੇ।
ਮਾਤਾ ਜੀ, ਜਿੱਥੇ
ਹੁਣ ਫਿਰ ਇਹਦੇ ਨਾਲ ਮੈਨੂੰ ਮਾੜਾ ਜਿਹਾ ਸਕੂਨ ਮਿਲਦਾ ਪੁੱਤ। ਫਿਰ ਮੈਂ ਜਦੋਂ ਕੰਮ ਤੇ ਲੱਗਦੀ ਹਾਂ, ਫਿਰ ਮੇਰਾ ਕੰਮ ਬਣੀ ਧਿਆਨ ਹੁੰਦਾ ਹੈ, ਫਿਰ ਥੋੜ੍ਹਾ ਜਿਹਾ ਗੱਗੀ ਕਨੀ ਫਿਰ ਹਟ ਜਾਂਦਾ ਹੈਗਾ।
ਬਿਲਕੁਲ, ਤੇ ਅਸੀਂ ਵੀ ਇਹ ਚਾਹੁੰਦੇ ਹਾਂ।
ਢਿੱਡ 'ਚੋਂ ਤਾਂ ਹੌਂਕੇ ਤਾਂ ਉੱਠੀ ਜਾਂਦੇ ਨੇ, ਉਹ ਜਿਹੜਾ ਫੱਟ ਫੱਟ ਦਿਲ ਵੱਜਦਾ ਉਹ ਤਾਂ ਨਹੀਂ ਵੱਜਣੋਂ ਹਟਦਾ, ਬਸ ਇੱਕ ਐਂ ਧਿਆਨ ਇੱਧਰ ਹੋ ਜਾਂਦਾ ਹੈਗਾ ਕੰਮ ਕਨੀ।
ਅਸੀਂ ਇਹ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸੱਚੀ ਇਹਨਾਂ ਦੇ ਦੁੱਖ ਜਿਹੜੇ ਆ ਉਹ ਕੱਟਣ, ਖਤਮ ਕਰਨ, ਦੂਰ ਕਰਨ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆਉਣ, ਇਹਨਾਂ ਦਾ ਜੋ ਪੋਤਾ ਹੈ ਇਹਨਾਂ ਦਾ ਨਾਮ ਵੀ ਰੋਸ਼ਨ ਕਰੇ, ਇਹਨਾਂ ਦਾ ਸਹਾਰਾ ਬਣੇ ਤੇ ਇੱਕ ਚੰਗੀ ਨੀਅਤ ਤੇ ਚੰਗਾ ਇਨਸਾਨ ਜਿਹੜਾ ਬਣੇ।
ਹਾਂ, ਪੜ੍ਹ ਲੈ ਚੰਗਾ ਹਨਾ, ਕੋਈ ਚੰਗੇ ਕਰਮ ਤੇ ਕੋਈ ਘਰ ਦੀ ਸਥਿਤੀ ਬਦਲ ਜੇ ਨਾ।
ਬਿਲਕੁਲ, ਤੁਹਾਨੂੰ ਨੰਬਰ ਦਿੱਤਾ ਹੈ ਮਾਤਾ ਜੀ ਦਾ, ਤੁਸੀਂ ਸਮਾਨ ਮੰਗਵਾਉਣਾ ਚਾਹੁੰਦੇ ਹੋ ਉਸ ਤੇ ਸੰਪਰਕ ਕਰ ਸਕਦੇ ਹੋ। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮਿਲਾਂਗੇ, ਧੰਨਵਾਦ।